ਬਾਬਾ ਹਜ਼ਾਰਾ ਸਿੰਘ ਜੀ ਘੁੰਮਣਾ ਵਾਲੇ ਪ੍ਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਉਸ ਨਾਮ ਸ਼ਕਤੀ ਵਿੱਚ ਹੀ ਅਭੇਦ ਹੋ ਗਏ ਸਨ। ਜੋ ਵੀ ਉਹ ਕਰਦੇ ਸਨ ਜਾਂ ਮਨ ਵਿੱਚ ਚਿਤਵਦੇ ਸਨ ਜਾਂ ਜੋ ਵੀ ਬਚਨ ਉਹ ਮੂੰਹ ਤੋਂ ਉਚਾਰਦੇ ਸਨ, ਉਹ ਸਾਧ ਬਚਨ ਅਟਲ ਲਾਧਾ ਹੋ ਜਾਂਦਾ ਸੀ। ਆਪੇ ਹੀ ਪ੍ਰਭ ਰਾਖਤਾ ਭਗਤਨ ਕੀ ਆਨ, ਜੋ ਜੋ ਚਿਤਵਹਿ ਸਾਧ ਜਨ ਸੋ ਲੇਤਾ ਮਾਨ। ਭਰ ਜਵਾਨ ਉਮਰ ਵਿੱਚ ਇੱਕ ਬੀਬੀ ਦਾ ਪਤੀ ਜੋ ਦਸ ਕੁ ਮਹੀਨੇ ਪਹਿਲਾਂ ਮਰ ਚੁੱਕਾ ਸੀ। ਘਰ ਦੀ ਮਾਲੀ ਹਾਲਤ ਬਹੁਤ ਹੀ ਮਾੜੀ ਹੋ ਗਈ ਸੀ। ਵਿਧਵਾ ਬੀਬੀ ਦੋ ਬੱਚੇ ਖਾਣ ਵਾਲੇ, ਕਮਾਈ ਦਾ ਕੋਈ ਸਾਧਨ ਨਾ ਹੋਣ ਕਰਕੇ ਇਹ ਗੁਰਸਿੱਖ ਬੀਬੀ ਬਹੁਤ ਹੀ ਦੁਖੀ ਸੀ। ਸਾਰੇ ਨੇੜੇ ਦੇ ਰਿਸ਼ਤੇਦਾਰ ਵੀ ਮੂੰਹ ਮੋੜ ਗਏ ਸਨ, ਕੋਈ ਵੀ ਆਸਰਾ ਨਹੀਂ ਸੀ ਰਹਿ ਗਿਆ। ਨਿਆਸਰਿਆਂ ਦਾ ਆਸਰਾ ਗੁਰੂ ਨਾਨਕ ਸਾਹਿਬ ਦਾ ਘਰ ਜਾਣ ਕੇ ਮਨ ਵਿੱਚ ਵੱਡੀ ਆਸ ਧਾਰਨ ਕਰਕੇ ਇਹ ਬੀਬੀ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਡੇਰੇ ਛੋਟੇ ਘੁੰਮਣੀ ਵਿਖੇ ਆਈ। ਪੋਥੀ ਦਾ ਪਾਠ ਚੱਲ ਰਿਹਾ ਸੀ। ਲਗਭਗ ਦੋ ਸੌ ਸੰਗਤਾਂ ਸਮੇਤ ਬਾਬਾ ਜੀ ਇਕਾਂਤ ਵਾਤਾਵਰਣ ਵਿੱਚ ਸੁਣ ਰਹੇ ਸਨ। ਦੁਖੀ ਮਨ ਨਾਲ ਇਸ ਬੀਬੀ ਨੇ ਰੋ ਰੋ ਕੇ ਬੇਨਤੀ ਕੀਤੀ, ਬਾਬਾ ਜੀ, ਘਰ ਵਾਲਾ ਛੱਡ ਕੇ ਤੁਰ ਗਿਆ ਹੈ, ਕਮਾਉਣ ਵਾਲਾ ਕੋਈ ਨਹੀਂ ਹੈ, ਰੋਟੀ ਦਾ ਕੋਈ ਸਾਧਨ ਬਣਾਓ। ਸੰਤ ਜੀ ਨੇ ਫਿਰ ਪੁੱਛਿਆ, ਕੀ ਆਂਦੀ ਆ ਇਹ? ਬੈਠੀ ਸੰਗਤ ਵਿੱਚ ਆਵਾਜ਼ ਆਈ, ਬਾਬਾ ਜੀ, ਇਹ ਰੋਟੀਆਂ ਮੰਗਦੀ ਆ ਜੀ। ਅੱਛਾ, ਜਾਓ ਅੰਦਰ ਲਿਆ ਕੇ ਇਹਨੂੰ ਰੋਟੀਆਂ ਦੇ ਦਿਓ, ਬਾਬਾ ਜੀ ਨੇ ਬਚਨ ਕੀਤਾ। ਇੱਕ ਸੇਵਾਦਾਰ ਨੇ ਅੰਦਰੋਂ ਲਿਆ ਕੇ ਬਹੁਤ ਸਾਰੀਆਂ ਰੋਟੀਆਂ ਉਸ ਬੀਬੀ ਦੀ ਝੋਲੀ ਵਿੱਚ ਪਾ ਦਿੱਤੀਆਂ। ਸੰਤ ਜੀ ਬੋਲੇ, ਤੈਨੂੰ ਰੋਟੀਆਂ ਤਾਂ ਮਿਲ ਗਈਆਂ ਹਨ, ਜਾ ਹੁਣ। ਗੁਰੂ ਬਾਬਾ ਨਾਨਕ ਜੀ ਜੋ ਸਾਰਿਆਂ ਨੂੰ ਦਿੰਦਾ ਹੈ, ਤੈਨੂੰ ਵੀ ਦੇਵੇਗਾ। ਉਹ ਬੀਬੀ ਸਤ ਬਚਨ ਕਹਿ ਕੇ ਘਰੇ ਚਲੀ ਗਈ। ਉਸ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਬਾਬਾ ਜੀ ਨੇ ਕਿਹੋ ਜਿਹਾ ਬਚਨ ਕੀਤਾ ਹੈ। ਮਸਾਂ ਪੰਜ ਕੁ ਦਿਨ ਹੋਰ ਬੀਤੇ ਸਨ ਜਦੋਂ ਡਾਕੀਏ ਨੇ ਆ ਕੇ ਉਸ ਬੀਬੀ ਨੂੰ ਚਿੱਠੀ ਦਿੱਤੀ ਅਤੇ ਸਾਈਨ ਕਰਵਾਏ। ਇਹ ਉਸ ਬੀਬੀ ਦੀ ਵਿਧਵਾ ਪੈਨਸ਼ਨ ਲੱਗਣ ਦੇ ਸਰਕਾਰੀ ਕਾਗਜ਼ ਸਨ। ਕਾਰਵਾਰ ਕਾਰਵਾਈ ਪੂਰੀ ਹੋਈ ਤੇ ਉਸ ਬੀਬੀ ਦੀ ਸਰਕਾਰੀ ਪੈਨਸ਼ਨ ਲੱਗ ਗਈ। ਸਾਰੀ ਉਮਰ ਦੀਆਂ ਪੱਕੀਆਂ ਰੋਟੀਆਂ ਮਿਲ ਗਈਆਂ। ਸੰਤ ਜੀ ਦੇ ਬੋਲ ਪੂਰੇ ਹੋ ਗਏ। ਮਾਇਆ ਮੋਹ ਭਰਮ ਪੋ ਕਾਟੇ, ਸੰਤ ਸਰਨ ਜੋ ਆਵੇ। ਜੇਹਾ ਮਨੋਰਥ ਕਰ ਅਰਾਧੇ, ਸੋ ਸੰਤਨ ਤੇ ਪਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।